ਦੁਨੀਆ ਦੀ ਕੋਈ ਤਾਕਤ ਖਾਲਿਸਤਾਨ ਬਣਨ ਤੋਂ ਰੋਕ ਨਹੀਂ ਸਕਦੀ ਹੈਗੀ। ਅਕਾਲ ਪੁਰਖ ਵਾਹਿਗੁਰੂ, ਅਕਾਲ ਦਾ ਹੁਕਮ ਹੈ, ਦੁਨੀਆ ਦੀ ਕੋਈ ਵੀ ਤਾਕਤ ਖਾਲਿਸਤਾਨ ਬਣਨ ਤੋਂ ਨਹੀਂ ਰੋਕ ਸਕਦੀ। ਇਹ ਆਪਣੇ ਚਿੱਤ ਚੇਤਿਆਂ ਦੇ ਵਿੱਚ ਵਸਾ ਲਓ ਤੁਸੀਂ। ਭਾਵੇਂ ਦੁਸ਼ਮਣ ਵੀ ਦੇਖ ਰਿਹਾ ਇਸ ਵੇਲੇ, ਏਜੰਸੀਆਂ ਵੀ ਦੇਖ ਰਹੀਆਂ ਨੇ, ਰਾਅ ਵੀ ਦੇਖ ਰਹੀ ਹੈ, ਅਜੀਤ ਡੋਵਾਲ ਤੱਕ ਸੁਨੇਹਾ ਦੇ ਦਿਓ ਜਾਂ ਮੋਦੀ ਤੱਕ ਸੁਨੇਹਾ ਦੇ ਦਿਓ, ਅਡਾਨੀ ਤੱਕ ਸੁਨੇਹਾ ਦੇ ਦਿਓ, ਰਾਜਨਾਥ ਤੱਕ, ਐਸ ਜੈਸ਼ੰਕਰ ਤੱਕ ਸੁਨੇਹਾ ਦੇ ਦਿਓ ਕਿ ਦੁਨੀਆ ਦੀ ਕੋਈ ਵੀ ਤਾਕਤ, ਕੋਈ ਵੀ ਤਾਕਤ ਖਾਲਿਸਤਾਨ ਬਣਨ ਤੋਂ ਨਹੀਂ ਰੋਕ ਸਕਦੀ। ਆਪਣੇ ਜਿਹੜਾ ਇਤਿਹਾਸ ਵਿਰਸਾ ਜਿਹੜਾ ਹੈ ਸਾਡਾ, ਜਿਹੜਾ ਗੁਰੂ ਹੀ ਸਾਡੇ ਉੱਤੇ ਜਿਹੜਾ ਹੁਮਾ ਪੰਛੀ ਵਾਂਗੂ ਸਾਡੀ ਸਾਡੇ ਤੇ ਪਰਛਾਵਾਂ ਆ, ਇਹ ਸਾਡੀ ਬਾਦਸ਼ਾਹਤ ਹੈ ਤੇ ਇਹ ਗੁਰੂ ਨੇ ਸਾਨੂੰ ਹੁਕਮ ਕੀਤਾ ਇਹ ਇਹ ਜੰਗ ਲੜਨ ਦੇ ਲਈ। ਸੋ ਗੁਰੂ ਸਾਡੇ ਅੰਗ ਸੰਗ ਆ, ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਤੇ ਉਸ ਓਟ ਆਸਰੇ ਦੇ ਤਹਿਤ ਅਸੀਂ ਇਹ ਜੰਗ ਲੜ ਰਹੇ ਹਾਂ। ਕੋਈ ਮੁਲਕ ਨਹੀਂ ਹੈ ਹਾਲ ਦੀ ਘੜੀ ਦੁਨੀਆ ਦੇ ਨਕਸ਼ੇ ਦੇ ਉੱਤੇ, ਕਿਤੇ ਕੋਈ ਖਾਲਿਸਤਾਨ ਨਾਮ ਦਾ ਮੁਲਕ ਨਹੀਂ ਹੈ। ਸਾਡੇ ਕੋਲ ਗੁਆਉਣ ਲਈ ਕੁਝ ਨਹੀਂ ਹੈ ਤੇ ਇੰਡੀਅਨ ਸਟੇਟ ਫੇਰ ਵੀ ਉਸ ਮੁਲਕ ਨਾਲ ਲੜ ਰਹੀ ਹੈ ਜਿਹੜਾ ਇਸ ਦੁਨੀਆ ਦੇ ਨਕਸ਼ੇ ਤੇ ਨਹੀਂ ਹੈ। ਸਾਡੇ ਕੋਲ ਗੁਆਉਣ ਲਈ ਕੁਝ ਨਹੀਂ, ਉਹਦਾ ਪੂਰਾ ਅਸੀਂ ਨੱਪ ਲੈਣਾ ਤੇ ਇਹ ਗੁਰੂ ਦਾ ਓਟ ਆਸਰਾ ਸਾਡਾ।